ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਆਪਾਂ ਆਏ ਆ ਬਈ ਗੋਪੀ ਕੇ ਪਿੰਡ, ਗੋਪੀ ਕੇ ਸੈਟਅਪ ਤੇ। ਆਹ ਨਵਾਂ ਸੈਟਅਪ ਬਣਾਇਆ ਬਈ, ਤੇ ਹੁਣ ਨਵੇਂ ਬੱਚੇ ਕਢਾਏ ਨੇ ਤੇ ਨਵੇਂ ਬੱਚਿਆਂ ਨੂੰ ਬਾਹਰ ਕੱਢ ਕੇ ਲਿਆਉਂਦੇ ਆ ਬਈ, ਛਤਰੀ ਤੇ ਬਿਠਾਉਂਦੇ ਆ ਤੇ ਨਾਲੇ ਤੁਹਾਨੂੰ ਕਰਾਉਂਦੇ ਆ ਸ਼ੌਂਕ ਜਿਹੜੇ ਦੋ ਹਜ਼ਾਰ ਪੱਚੀ ਚ ਤਿਆਰ ਕਰਕੇ ਛੱਡਣੇ ਆ। ਤਾਂ ਬਈ ਸਾਰੇ ਨਵੇਂ ਬੱਚੇ ਨੇ ਤੇ ਸਾਰੀਆਂ ਨਵੀਆਂ ਜੋੜੀਆਂ ਨੇ। ਜਿਹੜੀਆਂ ਬਈ ਇਹਨਾਂ ਦੀਆਂ ਪਹਿਲਾਂ ਜੋੜੀਆਂ ਸੀਗੀਆਂ, ਉਹਨਾਂ ਚੋਂ ਅੱਸੀ ਪਰਸੈਂਟ ਜੋੜੀਆਂ ਸਾਰੀਆਂ ਕੱਢਤੀਆਂ, ਵੀਹ ਪਰਸੈਂਟ ਰਹਿ ਗਈਆਂ। ਤਾਂ ਮਸਾਂ ਪੰਜ ਸੱਤ ਜੋੜੇ ਨੇ ਪਹਿਲਾਂ ਵਾਲੇ, ਬਾਕੀ ਸਾਰੇ ਨਵੇਂ ਜੋੜੇ ਲਾਏ ਨੇ। ਤੇ ਉਹਨਾਂ ਨਵੇਂ ਜੋੜਿਆਂ ਦੇ ਇੱਧਰ ਨਵੇਂ ਬੱਚੇ ਕਢਾਏ ਹੋਏ ਨੇ ਆਹ ਖੁੱਡੇ 'ਚ, ਤੇ ਬਾਕੀ ਵੱਡੀਆਂ ਜੋੜੀਆਂ ਥੱਲੇ ਲਾਈਆਂ ਨੇ। ਥੱਲੇ ਵੀ ਖੁੱਡਾ ਗਾ, ਉਹ ਤੁਹਾਨੂੰ ਉੱਥੇ ਦਿਖਾਵਾਂਗੇ। ਤਾਂ ਪਹਿਲਾਂ ਤੁਹਾਨੂੰ ਚੀਕ ਦੇ ਬੱਚਿਆਂ ਦਾ ਸ਼ੌਂਕ ਕਰਾਉਂਦੇ ਆ ਬਈ, ਜਿਹੜੇ ਜਮਾਂ ਚੀਕ ਦੇ ਬੱਚੇ ਨੇ, ਜਿਨ੍ਹਾਂ ਦੀਆਂ ਹੁਣ ਡਾਈਆਂ ਸ਼ੁਰੂ ਕਰੀਆਂ ਨੇ। ਤਾਂ ਕਿੰਨੀਆਂ ਡਾਈਆਂ ਕਰਾਤੀਆਂ? ਦੋ ਤਿੰਨ ਹੋ ਗਈਆਂ ਹਨਾ? ਦੋ ਤਿੰਨ ਡਾਈਆਂ ਕਰਾਤੀਆਂ ਬਈ, ਦੋ ਜਾਂ ਤਿੰਨ ਡਾਈਆਂ ਹੋਈਆਂ ਨੇ ਬਸ ਛੋਟੇ ਬੱਚਿਆਂ ਦੀਆਂ। ਤਾਂ ਚੱਲੀ ਜਾਂਦਾ ਕੰਮ। ਤੇ ਹੁਣ ਟਾਈਮ ਹੋ ਰਿਹਾ ਬਈ ਸਾਢੇ ਕੁ ਚਾਰ ਦਾ। ਤਾਂ ਹੁਣ ਬੱਚਿਆਂ ਨੂੰ ਬਾਹਰ ਕੱਢ ਕੇ ਬਿਠਾਉਣੇ ਆ ਤੇ ਕੱਲ ਨੂੰ ਫੇਰ ਡਾਈ ਕਰਾਉਣੀ ਆ। ਕੱਲ ਨੂੰ ਵੀ ਕਰਾਉਣੀ ਆ, ਰੋਜ਼ ਹੁੰਦੀ ਆ ਹੁਣ ਤਾਂ ਬਈ, ਮਹੀਨਾ ਲਗਾਤਾਰ ਕਰਾਉਣਗੇ ਬਈ ਹੁਣ। ਤੇ ਆਹ ਟਾਈਮ ਹੋ ਰਿਹਾ ਬਈ ਹੁਣ ਬੱਚੇ ਬਾਹਰ ਕੱਢਣ ਦਾ, ਤਿਆਰੀ ਹੋ ਗਈ, ਛਤਰੀਆਂ ਲਾਤੀਆਂ, ਤਾਂ ਛਤਰੀਆਂ ਖੜੀਆਂ ਕਰਕੇ ਬਿਠਾਉਣੇ ਆ ਬੱਚੇ। ਤਾਂ ਬਈ ਅੰਦਰੋਂ ਖੁੱਡਾ ਵੀ ਪੀਓਪੀ ਕਰਾਤਾ, ਫੱਟੀਆਂ ਲਾਤੀਆਂ ਬਈ। ਦੇਖੋ ਆਹ ਤਰੀਕੇ ਨਾਲ ਲਾਈਆਂ ਨੇ ਫੱਟੀਆਂ, ਆਹ ਉਂਗਲਾਈਆਂ ਲਾ ਕੇ ਛੋਟੀਆਂ ਛੋਟੀਆਂ ਉੱਤੇ ਫੱਟੀਆਂ ਜੜਤੀਆਂ। ਤਾਂ ਦੋਨੇ ਪਾਸੇ ਵਧੀਆ ਫੱਟੀਆਂ ਲਾਈਆਂ ਨੇ ਤੇ ਵਧੀਆ ਬਣ ਗਿਆ ਖੁੱਡਾ, ਹਵਾਦਾਰ ਆ ਪੂਰਾ। ਇਧਰ ਜਾਲੀਆਂ ਲਾਤੀਆਂ। ਤਾਂ ਬਾਕੀ ਆ ਜਾਓ ਬੱਚੇ ਬਾਹਰ ਕੱਢਦੇ ਆ ਤੇ ਦਿਖਾਉਣੇ ਆ ਬਈ। ਕੁਛ ਕੁ ਜੋੜੀਆਂ ਇੱਧਰ ਨੇ, ਇਹਦੇ ਵਿੱਚ ਨੇ, ਇੱਧਰ ਨੇ ਤਿੰਨ ਚਾਰ ਜੋੜੀਆਂ ਬਈ। ਬਾਕੀ ਜਿਹੜੀਆਂ ਵੱਡੀਆਂ ਜੋੜੀਆਂ ਨੇ ਉਹ ਸਾਰੀਆਂ ਥੱਲੇ ਨੇ ਜ਼ਿਆਦਾਤਰ। ਤਾਂ ਇੱਧਰ ਉਰੇ ਦੋ ਬੱਚੇ ਕੱਢੇ ਹੋਏ ਨੇ ਤੇ ਇੱਕ ਬੱਚਾ ਇੱਥੇ ਕੱਢ ਰੱਖਿਆ ਤੇ ਉੱਥੇ ਆਂਡੇ ਪਏ ਨੇ, ਤੇ ਆਹ ਤਿੰਨ ਜੋੜੀਆਂ ਛੱਡੀਆਂ ਨੇ ਇੱਥੇ। ਬਾਕੀ ਆ ਜਾਓ ਬਈ, ਬਾਹਰ ਚੱਲਦੇ ਆਂ ਤੇ ਖੁੱਡਾ ਕਰਦੇ ਆਂ ਬੰਦ। ਲੈ ਵੀ ਚੜ ਗਿਆ ਮੁੰਡਾ ਖੁੱਡੇ ਤੇ। ਛਾਤਰੀ ਬਹੁਤ ਉੱਚੀ ਹੋ ਜਾਂਦੀ ਆ ਬਈ। ਤੇ ਆਹ ਖੁੱਡਾ ਹੈਗਾ ਬਈ ਤੀਜੀ ਮੰਜ਼ਲ ਤੇ ਆ ਖੁੱਡਾ। ਇਹ ਉਹ ਜੜਤੀ ਛਾਤਰੀ ਦੇਖੋ ਬਈ ਕਿੱਡੀ ਉੱਚੀ ਲੱਗਦੀ ਆ। ਪਹਿਲਾਂ ਵਾਲਾ ਸੈਟਅਪ ਬਈ ਥੱਲੇ ਸੀ ਇਹਨਾਂ ਦਾ, ਗੋਪੀ ਹੋਰਾਂ ਦਾ। ਉਹ ਜਿੱਥੇ ਪਲੇਟਾਂ ਪਈਆਂ ਨੇ ਉੱਥੇ ਸੀਗੇ ਉਹ, ਹਜੇ ਨਿਸ਼ਾਨ ਵੀ ਪਏ ਨੇ ਦੇਖੋ ਖੁੱਡਿਆਂ ਦੇ, ਇੱਕ ਦੋ ਤਿੰਨ ਚਾਰ ਪੰਜ, ਨਾ ਚਾਰ ਖੁੱਡੇ ਸੀ, ਇੱਕ ਦੋ ਤਿੰਨ ਚਾਰ। ਉਧਰ ਬੈਠਣ ਨੂੰ ਜਗ੍ਹਾ ਸੀਗੀ। ਤਾਂ ਉਹ ਸਾਰਾ ਸੈਟਅਪ ਚੱਕ ਕੇ ਅੱਧਾ ਇੱਥੇ ਕਰਤਾ, ਅੱਧਾ ਥੱਲੇ ਕਰਤਾ। ਲੋ ਬਈ ਹੁਣ ਪਾਣੀ ਦੇ ਦੇ ਕੇ ਛਾਤਰੀਆਂ ਤੇ ਬਿਠਾਉਣੇ ਆ ਬੱਚੇ ਸਾਰੇ।
ਦੇਖੋ ਬਈ ਬੱਚੇ ਜਮਾ ਚੀਕਦੇ ਬੱਚੇ ਨੇ ਸਾਰੇ। ਵੀਹ ਵੀਹ ਐਮ ਐਲ ਪਾਣੀ ਦੇਣਾ।
ਬਸ ਵੀਹ ਵੀਹ ਬਸ ਬਹੁਤ।
ਲਓ ਜੀ, ਦੇਖੋ ਬਈ ਪਹਿਲਾ ਬੱਚਾ, ਕਰੋ ਸ਼ੌਂਕ, ਜਮਾ ਚੀਕਦਾ ਬੱਚਾ ਗਾ। ਤੇ ਇੱਧਰ ਆ ਗਿਆ ਲਾਲ ਬੱਚਾ, ਇਹਨੂੰ ਵੀ ਦਿੱਤਾ ਗਿਆ ਪਾਣੀ। ਇਹਨੂੰ ਵੀ ਦੇਖੋ ਬਈ, ਆਜੋ ਆਜੋ ਇੱਧਰ ਆਜੋ, ਭੱਜੋ ਨਾ। ਦੇਖੋ ਬਈ, ਤੇ ਇੱਧਰ ਆ ਗਿਆ ਤੀਜਾ। ਲਓ ਜੀ, ਇਹਨੂੰ ਵੀ ਪਾਣੀ ਦਿੱਤਾ ਗਿਆ, ਇਹ ਵੀ ਬਿਠਾਤਾ। ਤਾਂ ਬਈ ਐਡੇ ਐਡੇ ਕੁ ਬੱਚੇ ਨੇ ਤੇ ਇਹ ਜੋੜੀਆਂ ਨਾਲੋਂ ਅੱਡ ਕਰ ਲਏ। ਹੁਣ ਛੋਲਿਆਂ ਤੇ ਪਾਲਦਾ ਗੋਪੀ ਬਸ ਕੱਲੇ ਛੋਲਿਆਂ ਤੇ ਤੇ ਪਾਣੀ ਦੇ ਕੇ। ਸਾਰੇ ਛੋਟੇ ਛੋਟੇ ਨੇ। ਕਿੰਨੇ ਦਿਨ ਹੋ ਗਏ ਇਹਨਾਂ ਨੂੰ ਅੱਡ ਕਰਿਆ ਨੂੰ?
ਹੋ ਗਏ ਚਾਰ ਪੰਜ।
ਚਾਰ ਪੰਜ ਦਿਨ ਹੋ ਗਏ ਬਈ ਅੱਡ ਕਰਿਆ ਨੂੰ। ਦੇਖੋ ਜਮਾ ਨਿੱਕੇ ਨਿੱਕੇ ਨੇ ਹਲੇ। ਚਾਰ ਬੱਚੇ ਬਿਠਾਤੇ, ਬਾਕੀ ਲੈ ਕੇ ਆਉਂਦਾ। ਇਹਨਾਂ ਦੇ ਚਾਰਾਂ ਦੇ ਰੰਗ ਨਹੀਂ ਲੱਗਿਆ ਤੇ ਕਹਦੇ ਨਹੀਂ ਲੱਗਿਆ ਰੰਗ, ਬਾਕੀਆਂ ਦੇ ਰੰਗ ਲਾ ਰੱਖਿਆ ਜਿਹੜਿਆਂ ਦੀਆਂ ਡਾਈਆਂ ਹੁੰਦੀਆਂ ਨੇ। ਇਹ ਜਮਾ ਸਾਰਿਆਂ ਨਾਲੋਂ ਛੋਟੇ ਨੇ। ਬਸ ਇਹ ਵੀ ਪੰਜ ਸੱਤ ਦਿਨਾਂ 'ਚ ਲੱਗ ਜਾਣਗੇ ਉਡਾਰੀਆਂ ਮਾਰਨ, ਹਫ਼ਤੇ ਤੱਕ। ਦੋ ਤੇ ਦੋ ਚਾਰ, ਪੰਜ ਬਿਠਾਤੇ। ਆਹ ਸੀ ਬਈ ਛੇਵਾਂ। ਲਓ ਜੀ, ਆ ਵੀ ਬਿਠਾਤਾ। ਦੇਖੋ ਬਈ, ਕਰੋ ਸ਼ੌਂਕ। ਆ ਗਏ ਬਈ ਅਗਲੇ। ਲਓ ਜੀ, ਦੇਖੋ ਬਈ ਆ ਬੱਚਾ ਵੀ ਸ਼ਾਹ ਅੱਖੇ ਘੱਟ ਨੇ ਹਨਾ ਵਿੱਚ, ਸਾਰੇ ਚਿੱਟੀਆਂ ਦੇ ਨੇ, ਚਿੱਟੀ ਤੇ ਖੱਟੀ ਅੱਖ ਦੇ। ਇੱਕ ਆ ਸੀ ਬੱਚਾ, ਇਹਨੂੰ ਵੀ ਦਿੱਤਾ ਗਿਆ। ਦੇਖੋ ਬਈ ਬੱਚਾ, ਇਹ ਵੀ ਘੈਂਟ ਆ ਚੀਜ਼। ਤਾਂ ਬਈ ਛੋਟੇ ਬੱਚੇ ਆ ਸੀ ਸਾਰੇ, ਤਾਂ ਛੋਟਿਆਂ ਨੂੰ ਪਾਣੀ ਦਿੱਤਾ ਗਿਆ, ਛਤਰੀ ਤੇ ਬਿਠਾਤੇ। ਤੇ ਆ ਆ ਗਏ ਬੱਚੇ ਰੰਗ ਵਾਲੇ, ਜਿਨ੍ਹਾਂ ਦੇ ਰੰਗ ਲਾਇਆ, ਤਾਂ ਇਹ ਉੱਡਣ ਵਾਲੇ ਨੇ। ਇਹਨਾਂ ਦੀਆਂ ਡਾਈਆਂ ਹੁੰਦੀਆਂ ਨੇ, ਤਿੰਨ ਡਾਈਆਂ ਹੋ ਗਈਆਂ। ਤੇ ਇੱਧਰ ਛਤਰੀ ਦਿੱਤੀ ਚੱਕ ਮਿੱਤਰੋ, ਛੋਟੇ ਬਿਠਾ ਕੇ। ਤਾਂ ਹੁਣ ਇਹਨਾਂ ਦੀ ਵਾਰੀ ਆ ਬਈ ਜਿਹੜਿਆਂ ਦੀਆਂ ਡਾਈਆਂ ਹੁੰਦੀਆਂ ਨੇ। ਉਹ ਪਹੁੰਚ ਗਈ ਛਤਰੀ।
ਬਸ ਛੱਡ ਦੇ ਇਹਨਾਂ ਨੂੰ।
ਲਓ ਜੀ, ਇੱਕ ਬੱਚਾ ਛੱਡਤਾ। ਇਹ ਇਹ ਬੈਠੂ ਆ ਛਤਰੀ ਤੇ। ਆ ਛੱਡਤਾ ਬਈ ਦੂਜਾ ਵੀ।
ਲਾ ਦੇ, ਡਰਾ ਦੇ ਮਾੜਾ।
ਡਰਾ ਦੇ ਥੋੜਾ ਜਿਹਾ। ਛੋਟੇ ਬੱਚੇ ਨੇ ਬਈ ਜਮਾ। ਲਓ ਬਈ, ਹੁਣ ਇਹਨਾਂ ਦੀ ਵਾਰੀ ਆ ਛਤਰੀ ਤੇ ਬਿਠਾਉਣ ਦੀ। ਆ ਛੱਡਤਾ ਇੱਕ, ਚੱਲ ਚੱਲ ਚੱਲ, ਸ਼ਾਬਾਸ਼। ਆ ਛੱਡਤਾ ਬਈ ਅਗਲਾ ਆ ਗਿਆ ਉਦੋਂ ਅਗਲਾ। ਇਹ ਜਾਊ ਉਤਲੀ ਤੇ। ਇਹ ਵੱਡਾ ਸੀ ਹੈ।
ਲਓ ਜੀ, ਆਹ ਸੀਗੇ ਪੰਜ ਛੇ ਬੱਚੇ ਜਿਹੜਿਆਂ ਦੀਆਂ ਡਾਈਆਂ ਹੁੰਦੀਆਂ ਨੇ, ਦੋ ਉਧਰ ਬਹਿ ਗਏ, ਦੋ ਤਿੰਨ ਇੱਧਰ ਬਹਿ ਗਏ। ਇੱਥੋਂ ਦੇਖੋ ਬਈ ਸੈਟਅਪ, ਉਰੋਂ ਪੂਰਾ ਘੈਂਟ ਲੱਗਦਾ, ਪੂਰਾ ਸੋਹਣਾ ਲੱਗਦਾਗਾ। ਤੇ ਬਾਕੀ ਛਤਰੀਆਂ ਵੀ ਲੱਗੀਆਂ, ਪੂਰੀਆਂ ਘੈਂਟ ਲੱਗਦੀਆਂ ਨੇ। ਵੱਡੀ ਛਤਰੀ ਤੇ ਭੇਜਣੇ ਆ, ਉਹਦੇ ਨਾਲ ਡਰਾ ਕੋਈ ਮਾੜਾ ਜਿਹਾ ਕੱਪੜੇ ਨਾਲ, ਟੀ-ਸ਼ਰਟ ਲਾ ਕੇ ਡਰਾ ਦੇ। ਇਹਨਾਂ ਨੂੰ ਉਤਲੀ ਛਤਰੀ ਤੇ ਬਿਠਾਉਣੇ ਆ ਬਈ, ਤਾਂ ਕਿ ਸਾਰਾ ਏਰੀਆ ਦਿਖੇ ਆਸੇ-ਪਾਸੇ ਦਾ, ਸਾਰਾ ਪਿੰਡ ਦਿਖੇ ਇੱਥੋਂ।
ਆ ਥੱਲੇ ਕਰੀ, ਥੱਲੇ ਕਰੀ।
ਕੀ ਥੱਲੇ ਕਰਨੀ ਆ?
ਚਾਹ ਪੈਪ ਖੋਲ ਦੇ, ਥੱਲੇ ਖੋਲ ਦੇ, ਥੱਲੇ ਵਗ ਜਾਣੀ। ਦੂਜੋ, ਹਾਂ, ਦੂਜੋ ਦੂਜੋ ਦੂਜੋ, ਹਾਂ।
ਹੋਰ ਕਰਾਂ?
ਉਹ ਤਾਰ ਦੀ ਨਾ ਟੁੱਟ ਜੇ, ਤਾਰ ਦੀ ਤੋਂ ਪਰਾਂ ਕਰੀ।
ਲਓ ਜੀ, ਡਾਤਾ ਪਹਿਲਾ ਬਹਿ ਜਾ, ਬਹਿ ਜਾ। ਦੂਜਾ ਵੀ ਬਹਿ ਗਿਆ, ਦੂਜਾ ਤਾਂ ਵਾਪਸ
ਗੱਭਰੂ ਜਾਂਦੇ ਨੇ।
ਉਹ ਤਾਂ ਆ ਗਿਆ। ਲਓ ਜੀ, ਬਹਿ ਗਿਆ। ਥੋੜਾ ਹੱਥ ਨਾਲ ਮਾਰ। ਗਿਆ ਗਿਆ ਗਿਆ, ਬਹਿ ਗਿਆ। ਆ ਵੀ ਬਿਠਾ ਦੇ।
ਨਾ, ਇਹ ਛੋਟੇ ਵਾਲੇ ਨੇ।
ਅੱਛਾ, ਬਾਹਲੇ ਛੋਟੇ ਆ। ਚਲੋ ਜੀ, ਜਿਹੜੇ ਉੱਡਣ ਵਾਲੇ ਸੀ ਉਹ ਬਹਿ ਗਏ ਬਈ, ਬਾਕੀ ਛੋਟੇ ਇੱਥੇ ਠੀਕ ਆ। ਬਾਕੀ ਇੱਧਰ ਦੇਖੋ ਬਈ, ਆਹ ਸਾਰਾ ਏਰੀਆ ਦੀਂਦਾ ਬਈ ਬੱਚਿਆਂ ਨੂੰ। ਤਾਂ ਬਈ ਆਹ ਗੋਪੀ ਕਾ ਪਿੰਡ ਆ, ਇੱਥੋਂ ਸ਼ੁਰੂ ਹੁੰਦਾਗਾ ਇਹ ਐਂ ਦੀ ਜਾ ਕੇ ਉਹ ਕੋਠੀ ਦੇ ਪਿੱਛੋਂ ਦੀ ਤੇ ਉਹ ਘਰਾਂ ਦੇ ਉੱਤੋਂ ਦੀ ਆ ਕੇ ਇੱਧਰ ਦੀ ਤੇ ਇੱਥੇ ਆ ਕੇ ਖਤਮ ਹੋ ਜਾਂਦਾ। ਤਾਂ ਬਈ ਛੋਟਾ ਜਿਹਾ ਪਿੰਡ ਆ, ਤਾਂ ਬਈ ਬੱਚਿਆਂ ਨੂੰ ਸਾਰਿਆਂ ਨੂੰ ਹਨਾ ਬੈਠਿਆਂ ਨੂੰ ਵਧੀਆ ਪਤਾ ਲੱਗਦਾਗਾ। ਉਹ ਉਤਲੀ ਛਾਤਰੀ ਤੇ ਸਾਰਾ ਏਰੀਆ ਦੀਂਦਾ ਬਈ, ਜਿੰਨਾ ਵੀ ਏਰੀਆ ਆ, ਤਾਂ ਭੱਜਣ ਭੁੱਜਣ ਦੇ ਕੋਈ ਚਾਂਸ ਨਹੀਂ ਰਹਿੰਦੇ। ਹੁਣ ਆ ਗਏ ਬਈ ਆਪਾਂ ਥੱਲੇ। ਇੱਥੇ ਆ ਵੱਡਾ ਖੁੱਡਾ, ਗੇਟ ਨੇ ਇਹਦੇ ਦੋ, ਖੁੱਡਾ ਇੱਕੋ ਹੀ ਆ। ਆਜੋ ਵੀ ਹੁਣ ਤੁਹਾਨੂੰ ਦਿਖਾਉਨੇ ਆ ਵੱਡੇ ਜੋੜੇ ਤੇ ਨਾਲੇ ਸਾਰਾ Breeding Process ਜਿਹੜਾ ਇੱਥੇ ਚੱਲੀ ਜਾਂਦਾਗਾ। ਉਰੋਂ ਬੱਚੇ ਕਢਾ ਕੇ ਉੱਤੇ ਲਈ ਜਾਂਦੇ ਆ। ਇੱਕ ਹਿਸਾਬ ਦੀ ਫੈਕਟਰੀ ਆ ਬਈ ਇਹ ਕਬੂਤਰਾਂ ਦੀ, ਸਾਰਾ Breeding Process ਇੱਥੇ ਆ ਬਈ। ਆਜੋ ਤੁਹਾਨੂੰ ਦਿਖਾਉਨੇ ਆ। ਲਓ ਜੀ, ਆ ਗਏ ਖੁੱਡੇ ਦੇ ਅੰਦਰ। ਤਿੰਨ ਜੋੜੀਆਂ ਨੇ ਇੱਥੇ ਆਂਡੇ ਧਰ ਰੱਖੇ ਨੇ, ਤਿੰਨ ਨੇ ਇੱਥੇ, ਬਾਕੀਆਂ ਨੇ ਸਾਰੀਆਂ ਨੇ ਟੋਕਰੀਆਂ ਦੇ ਵਿੱਚ ਧਰੇ ਹੋਏ ਆ। ਆਪਾਂ ਡੋਲੀ ਤੋਂ ਸ਼ੁਰੂ ਕਰ ਦਿੰਨੇ ਆ। ਆਹ ਸੀ ਬਈ ਪਹਿਲਾ ਜੋੜਾ, ਇਹਨਾਂ ਨੇ ਇੱਥੇ ਆਂਡੇ ਧਰ ਰੱਖੇ ਨੇ ਦੋਨੇ ਆਪਦੇ। ਉਸ ਤੋਂ ਬਾਅਦ ਆਹ ਸੀ ਇੱਕ ਜੋੜਾ, ਇਹਨੇ ਵੀ ਬੱਚੇ ਕੱਢ ਲਏ, ਆਂਡੇ ਧਰੇ ਹੋਏ ਸੀ, ਬੱਚਾ ਕੱਢ ਲਏ ਨੇ ਆ ਜੋੜੀ ਨੇ। ਤੇ ਇੱਧਰ ਆ ਜੋੜੀ ਧਰਨ ਵਾਲੀ ਆਂਡੇ। ਉਸ ਤੋਂ ਬਾਅਦ ਦੂਜੀ ਡੋਲੀ 'ਚ ਆਹ ਸੀ, ਆਹ ਜੋੜੇ ਨੇ ਧਰ ਰੱਖੇ ਨੇ ਆਂਡੇ। ਆਹ ਬੈਠੀ ਕਬੂਤਰੀ, ਇਹਨੇ ਧਰ ਰੱਖੇ ਨੇ।
ਆਪ ਡੇ ਰਿਹਾ, ਬੱਚੇ ਡੇ ਜਾਂਦੇ ਨੇ।
ਤੇ ਇੱਥੇ ਆਂਡੇ ਧਰਨ ਵਾਲੇ ਨੇ, ਇੱਥੇ ਆਂਡੇ ਧਰੇ ਨਹੀਂ। ਉਸ ਤੋਂ ਬਾਅਦ ਆ ਆ ਗਿਆ ਜੋੜਾ ਬਈ, ਆ ਬੈਠਾ, ਇਹਨਾਂ ਨੇ ਬੱਚਾ ਕੱਢ ਰੱਖਿਆ ਇੱਕ ਆਹ। ਤੇ ਆਹ ਸੀ ਲਾਲ ਕਬੂਤਰੀ ਗੁੜ ਰੰਗੀ, ਤੇ ਆਹ ਕਬੂਤਰਾ ਬਈ ਲਾਲ ਸਿਰਾ, ਇਹਨਾਂ ਨੇ ਬੱਚੇ ਕੱਢ ਰੱਖੇ ਨੇ ਦੋ ਲਾਲ। ਆਹ ਦੇਖੋ, ਇੱਕ ਗੂੜਾ ਲਾਲ ਬੱਚਾ, ਇੱਕ ਫਿੱਕਾ ਗਾ, ਤੇ ਇੱਕ ਜੋੜਾ ਆ ਗਿਆ, ਇਹ ਆਂਡੇ ਧਰਨ ਵਾਲਾ। ਇਹਨਾਂ ਦੇ ਬੱਚੇ ਉੱਤੇ ਲੈ ਗਏ, ਵੱਡੇ ਹੋ ਗਏ ਸੀਗੇ। ਤੇ ਹੁਣ ਚੱਲਦੇ ਆਂ ਬਈ ਇੱਧਰ। ਆਹ ਸੀ ਇੱਕ ਜੋੜੀ, ਇਹਨੇ ਬੱਚੇ ਕੱਢ ਰੱਖੇ ਨੇ ਆਹ ਦੋ, ਤੇ ਇੱਕ ਜੋੜਾ ਆਹ ਸੀ ਬਈ, ਇਹ ਆਂਡੇ ਧਰਨ ਵਾਲਾ। ਆਹ ਜੱਸੀ ਦਾ ਫੇਵਰੇਟ ਆ, ਜੱਸੀ ਦਾ ਜੋੜਾ ਫੇਵਰੇਟ। ਤਾਂ ਵੀਡੀਓ ਦੇਖੀ ਜਾਂਦਾ ਹੋਊ, ਦੇਖ ਲੈ ਬਈ ਆਪਦੇ ਕਬੂਤਰ ਫੇਵਰੇਟ ਵਾਲੇ। ਉਸ ਤੋਂ ਬਾਅਦ ਬਈ ਇੱਧਰ ਆਹ ਜੋੜੀ ਨੇ ਆਂਡੇ ਧਰ ਰੱਖੇ ਨੇ, ਬੱਚੇ ਕੱਢ ਰੱਖੇ ਨੇ, ਸੌਰੀ ਆਹ ਜੋੜੇ ਨੇ ਬੱਚੇ ਕੱਢ ਰੱਖੇ ਨੇ। ਤੇ ਉਸ ਤੋਂ ਬਾਅਦ ਇੱਧਰ ਆਹ ਸੀ ਬਈ, ਇਹਨਾਂ ਨੇ ਬੱਚੇ ਕੱਢ ਰੱਖੇ ਨੇ। ਤੇ ਦੋ ਜੋੜੇ ਆ ਬੈਠੇ ਨੇ ਬਈ, ਇਹਨਾਂ ਨੇ ਦੇਖਦੇ ਆ ਕੀ ਕਰਿਆ, ਬੱਚੇ ਕੱਢ ਰੱਖੇ ਨੇ ਬਈ ਛੋਟੇ ਛੋਟੇ ਆਹ ਜੋੜੇ ਨੇ।
ਤਿੰਨ ਵਾਰ ਖਰਾਬ ਹੋ ਗਈ।
ਤੇ ਆਹ ਜੋੜੇ ਨੇ ਆਂਡੇ ਧਰ ਰੱਖੇ ਨੇ ਬਈ, ਤੇ ਇੱਕ ਜੋੜੀ ਨੇ ਇੱਥੇ ਆਂਡੇ ਧਰ ਰੱਖੇ ਨੇ। ਤੇ ਇੱਕ ਜੋੜਾ ਇੱਧਰ ਆ, ਆ ਬੱਚਾ ਕੱਢ ਰੱਖਿਆ, ਐਡਾ ਵੱਡਾ ਹੋ ਰਿਹਾ ਬੱਚਾ। ਆਹ ਟੋਕਰੀ ਖਾਲੀ ਪਈ ਆ। ਤਾਂ ਮਿੱਤਰੋ ਆਹ Breeding Process ਬਈ ਸਾਰਾ, ਆਹ ਸਾਰੇ ਵੱਡੇ ਜੋੜੇ ਸੀਗੇ ਤੇ ਸਾਰੇ ਬੱਚੇ ਦਿਖਾਤੇ ਤੁਹਾਨੂੰ, ਜਿਨ੍ਹਾਂ ਨੇ ਆਂਡੇ ਧਰੇ ਸੀ ਸਾਰੇ ਆਂਡੇ ਦਿਖਾਤੇ। ਤਾਂ ਬਈ ਹੁਣ ਇੱਕ ਇੱਕ ਝੋਲੀ ਆ ਸਾਰਿਆਂ ਨੇ ਕੱਢਤੀ ਤੇ ਇਹਨਾਂ ਸਾਰਿਆਂ ਦੇ ਬੱਚੇ ਉੱਤੇ ਲੈ ਗਏ ਉਡਾਉਣ ਵਾਸਤੇ। ਹੁਣ ਇਹ ਦੁਬਾਰੇ ਆਂਡੇ ਧਰੀ ਜਾਂਦੇ ਨੇ, ਕੋਈ ਬੱਚੇ ਕੱਢੀ ਜਾਂਦੇ ਨੇ। ਤਾਂ ਦੋ ਝੋਲੀਆਂ ਲੈ ਕੇ, ਤਾਂ ਤੀਜੀ ਝੋਲੀ ਕਿਸੇ ਜੋੜੀ ਤੋਂ ਲੈਣੀ ਆ, ਕਿਸੇ ਤੋਂ ਨਹੀਂ ਲੈਣੀ। ਤਾਂ ਮਤਲਬ ਕਿ ਸਾਰਿਆਂ ਤੋਂ ਦੋ ਦੋ ਤਿੰਨ ਤਿੰਨ ਝੋਲੀਆਂ ਲੈਣੀਆਂ ਨੇ, ਇੱਕ ਇੱਕ ਝੋਲੀ ਸਾਰਿਆਂ ਨੇ ਦੇਤੀ ਬਈ। ਤਾਂ ਮਿੱਤਰੋ ਆਹ ਸੀ Breeding Process ਸਾਰਾ, ਤੇ ਨਾਲੇ ਵੱਡੇ ਜੋੜੇ। ਲਓ ਬਈ ਹੁਣ ਪਾਉਂਦੇ ਆ ਦਾਣੇ ਸਾਰੇ ਜੋੜਿਆਂ ਨੂੰ, ਇੱਕ ਕੌਲਾ ਬਹੁਤ ਆ।
ਵਾਧੂ ਵੀ ਬੱਚਿਆਂ ਨੂੰ ਫਿਰ ਕੀ ਪਾਉਣਾ
ਦੇਖੋ ਬਈ ਆ ਆ ਗਏ ਸਾਰੇ,
ਸਰੋਂ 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 ਨਹੀਂ ਮੈਂ ਤਾਂ ਭੈਣ
ਅੱਧੇ ਤੋਂ ਜ਼ਿਆਦੇ ਆ ਗਏ, ਅੱਧੇ ਬੈਠੇ ਆ।
ਮੈਂ ਇੱਕ ਵਾਰ ਤਾਂ ਮੈਨੂੰ ਲੱਗਦਾ ਨਾ ਨਾ ਕਰਦੇ ਇਹਨਾਂ ਨੂੰ ਖੱਟਾ ਸਰੋਂ ਦਾ ਪਿੱਛੇ ਤਾਂ ਮੈਂ ਜਦੋਂ ਜੋੜੀਆਂ ਲਾਈਆਂ ਸੀਗੀਆਂ ਕਣਕ ਜਦੋਂ ਸਮਾਰ ਕੇ ਉੱਡਣ ਲੱਗੇ ਨਾ, ਉੱਡ ਕੇ ਆਉਣ ਲੱਗ ਗਏ। ਅੱਗੇ ਖੁਰਾਕ ਫਿਰ ਹੋਰ ਬਣਾਉਣੀ।
ਤਾਂ ਮਿੱਤਰੋ ਦਾਣਾ ਤੇ ਪਾਣੀ ਦੋਨੇ ਚੀਜ਼ਾਂ ਪਾਤੀਆਂ ਬਈ, ਤੇ ਕੰਮ ਡਨ ਆ ਬਈ ਇਧਰੋਂ। ਤੇ ਹੁਣ ਤੁਸੀਂ ਦੱਸਿਓ ਬਈ ਕਮੈਂਟ ਕਰਕੇ ਕਿਵੇਂ ਲੱਗਿਆ Breeding Process, ਤੇ ਕਿਵੇਂ ਲੱਗੇ ਛੋਟੇ ਬੱਚੇ ਜਿਹੜੇ ਤੁਹਾਨੂੰ ਉੱਤੇ ਖੁੱਡਿਆਂ 'ਚ ਦਿਖਾਏ ਸੀਗੇ। ਤਾਂ ਬਈ ਕਿਵੇਂ ਲੱਗਿਆ ਸੈਟਅਪ, ਆਹ ਗੱਲ ਪੱਕਾ ਦੱਸਿਓ ਬਈ ਕਮੈਂਟ ਕਰਕੇ। ਮਿਲਾਂਗੇ ਨਵੀਂ ਵੀਡੀਓ 'ਚ ਨਵੇਂ ਜਿਹੇ ਟੌਪਿਕ ਤੇ। ਰੱਬ ਰਾਖਾ।